ਕੰਮ ਕਰਵਾ ਕੇ ਪੈਸੇ ਦੇਣ ਲੱਗੇ ਕਰ ਰਹੇ ਸੀ ਟਾਲ ਮਟੋਲ। ਕੰਮ ਕਰਨ ਵਾਲੇ ਮੁੰਡੇ ਨੇ ਚੱਕ ਤੇ ਫੱਟੇ, ਕਹਿੰਦਾ ਹੁਣ ਪੈਸੇ ਮੈਨੂੰ ਨਹੀਂ ਦੂਜੇ ਮਿਸਤਰੀ ਨੂੰ ਦੇ ਦਿਓ। ਅਕਸਰ ਹੀ ਘਰਾਂ ਵਿੱਚ ਜਦੋਂ ਕੋਈ ਵੀ ਮਿਸਤਰੀ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਇਆ ਜਾਂਦਾ ਏ ਤਾਂ ਕੰਮ ਹੋਣ ਤੋਂ ਬਾਅਦ ਉਸ ਦੇ ਪੈਸੇ ਦੇ ਦਿੱਤੇ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਹਥੌੜੇ ਨਾਲ ਨਵੇਂ ਘਰ ਵਿੱਚ ਪਲਾਸਟਿਕ ਦੇ ਪਾਈਪ ਭੰਨਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਮੁੰਡਾ ਇੱਕ plumber ਏ ਤੇ ਇਸ ਘਰ ਵਾਲੇ ਨੇ ਆਪਣੇ ਨਵੇਂ ਘਰ ਵਿੱਚ ਇਸ ਮੁੰਡੇ ਤੋਂ ਟੂਟੀਆਂ ਤੇ ਪਾਈਪਾਂ ਦੀ ਫਿਟਿੰਗ ਕਰਵਾਈ ਸੀ ਅਤੇ ਜਦੋਂ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਇਸ ਮੁੰਡੇ ਨੇ ਆਪਣੇ ਕੰਮ ਦੇ ਪੈਸੇ ਮੰਗੇ ਤਾਂ ਕੰਮ ਕਰਵਾਉਣ ਵਾਲਾ ਇਸ ਨੂੰ ਕਹਿੰਦਾ ਕਿ ਕੱਲ ਲੈ ਜਾਈਂ, ਪਰ ਦੂਜੇ ਦਿਨ ਵੀ ਇਸ ਨੂੰ ਲਾਰਾ ਲਾ ਦਿੱਤਾ। ਮਕਾਨ ਵਾਲਾ ਕਹਿਣ ਲੱਗਾ ਕਿ ਦੇ ਦੇਵਾਂਗੇ, ਅਸੀਂ ਕਿਹੜਾ ਪੈਸੇ ਲੈ ਕੇ ਭੱਜ ਚੱਲੇ ਆਂ। ਜਿਸ ਤੋਂ ਬਾਅਦ ਕੰਮ ਕਰਨ ਵਾਲਾ ਮੁੰਡਾ ਲਾਰਿਆਂ ਤੋਂ ਦੁਖੀ ਹੋ ਕੇ ਇੱਕ ਹਥੌੜਾ ਚੱਕ ਕੇ ਸਾਰੇ ਹੀ ਪਲਾਸਟਿਕ ਦੇ ਪਾਈਪਾਂ ਨੂੰ ਭੰਨ ਦਿੰਦਾ ਏ ਅਤੇ ਇੱਕ ਕੰਧ ਵੀ ਤੋੜ ਦਿੰਦਾ ਏ ਅਤੇ ਜਾਂਦਾ ਹੋਇਆ ਮਕਾਨ ਵਾਲੇ ਨੂੰ ਕਹਿੰਦਾ ਹੈ ਕਿ ਹੁਣ ਪੈਸੇ ਮੈਨੂੰ ਨਹੀਂ ਦੂਜੇ ਮਿਸਤਰੀ ਨੂੰ ਦੇ ਦਿਓ। ਸੋ ਕੀ ਇਸ ਮੁੰਡੇ ਨੇ ਠੀਕ ਕੀਤਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।